ਇੱਕ ਕੈਨੇਡਾ ਵਿੱਚ ਮੇਰੀ ਭੈਣ ਆ, ਜਿਹਨੇ ਵਾਅਦਾ ਕੀਤਾ ਹੈ ਆਨਲਾਈਨ FIR ਦੇ ਕੇ ਮੈਨੂੰ 6 ਮਹੀਨੇ ਦੀ ਉਹਨੇ ਮੈਨੂੰ ਜੇਲ੍ਹ ਕਟਾਉਣੀ ਆ ਤੇ ਜ਼ਮਾਨਤ ਵੀ ਮੇਰੀ ਲੈਣੀ ਨਹੀਂ ਆ। ਤੇ ਭੈਣ, ਤੂੰ ਆਪਣਾ ਕੰਮ ਕੀਤਾ ਕਿ ਨਹੀਂ ਕੀਤਾ, ਉਹ ਤੂੰ ਪਤਾ ਨਹੀਂ ਕਿੱਥੇ ਦੁਬਕ ਕੇ ਬੈਠ ਗਈ। ਪਰ ਮੈਂ ਜੋ ਤੂੰ ਕਰ ਰਹੀ ਆ ਨਾ, ਤੂੰ ਅਸ਼ਲੀਲਤਾ ਨੂੰ ਪ੍ਰਮੋਟ ਕਰਾਉਣਾ ਚਾਹੁੰਦੀ ਆ। ਤੂੰ ਪੰਜਾਬ ਦੇ ਬਾਰੇ ਬਹੁਤ ਜ਼ਿਆਦਾ ਸੋਚਦੀ ਆ। ਭਗਵੰਤ ਮਾਨ ਸਰ ਨੂੰ ਮੈਂ ਵੀ ਦਿਖਾਇਆ ਹੈ ਬਹੁਤ ਕੁਝ ਕਿ ਬਈ ਕੀ ਕੁਝ ਹੋਇਆ, ਠੀਕ ਹੈ ਨਾ? ਤੇਰਾ ਕਹਿਣਾ ਹੈ ਕਿ ਭੈਣਾਂ ਇੱਦਾਂ ਹੀ ਇੱਦਾਂ ਦਾ ਕੰਮ ਕਰਨ ਜਿੱਦਾਂ ਕਿ ਤੇਰੀ ਭੈਣ ਨੇ ਕੀਤਾ, ਕਰਕੇ ਦਿਖਾਇਆ। ਤੇ ਬਾਕੀ ਕੋਈ ਗੱਲ ਨਹੀਂ, ਤੂੰ ਆਪਣਾ ਕੰਮ ਕਰ, ਮੈਂ ਕਰ ਰਹੀ ਹਾਂ ਆਪਣਾ ਕੰਮ। ਤੇ ਬਾਕੀ ਮੇਰੀ ਸਿੱਖ ਜਥੇਬੰਦੀ ਤੇ ਮੇਰੀ ਕ੍ਰਿਸਚਨ ਜਥੇਬੰਦੀ ਦੋਨਾਂ ਨਾਲ ਗੱਲਬਾਤ ਚੱਲ ਰਹੀ ਆ ਔਰ ਮੈਨੂੰ ਪੂਰਾ ਵਿਸ਼ਵਾਸ ਆ ਤੈਨੂੰ ਨੱਥ ਜ਼ਰੂਰ ਪਊਗੀ। ਕੰਪਲੇਂਟਸ ਦਿੱਤੀਆਂ ਗਈਆਂ ਹੈ, ਸਭ ਕੁਝ ਹੋਊਗਾ। ਇੰਸਟਾਗ੍ਰਾਮ, ਫੇਸਬੁੱਕ ਦੇ ਵਿੱਚ, YouTube ਦੇ ਵਿੱਚ ਜੇ ਤੇਰੇ ਵਰਗੀਆਂ ਗੰਦ ਪ੍ਰਮੋਸ਼ਨ ਕਰਨਗੀਆਂ ਨਾ, ਤਾਂ ਇਹ ਮੈਂ ਹੋਣ ਨਹੀਂ ਦੇਣਾ। ਤੂੰ ਆਪਣਾ ਕੰਮ ਕਰ, ਮੈਂ ਆਪਣਾ ਕੰਮ ਕਰਨਾ ਹੈ। ਜਿੰਨਾ ਮਰਜ਼ੀ ਤੂੰ ਮੇਰੇ ਬਾਣੇ ਬਾਰੇ, ਮੇਰੀ ਸਰੂਪ ਬਾਰੇ ਬੋਲੇਂਗੀ, ਓਨਾ ਤੂੰ ਬੋਲ, ਤੂੰ ਪ੍ਰੂਫ ਕਰ ਸਕਣਾ ਨਹੀਂ ਆ। ਹੈਸ਼ਟੈਗ ਪਾ ਕੇ sexual relationship with Pastor Ankur Narula ਤੂੰ ਲਿਖਿਆ ਹੈ, ਬਹੁਤ ਵਧੀਆ ਕੰਮ ਕੀਤਾ। ਹੁਣ ਇਸ ਚੀਜ਼ ਨੂੰ ਪ੍ਰੂਫ ਤੈਨੂੰ ਕਰਨਾ ਪੈਣਾ ਮੇਰੀ ਭੈਣ। ਇਸ ਕਰਕੇ ਤਿਆਰੀਆਂ ਚੰਗੀ ਤਰ੍ਹਾਂ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕੈਨੇਡਾ ਵਿੱਚ ਮੇਰੀ ਭੈਣ ਆ, ਜਿਹਨੇ ਵਾਅਦਾ ਕੀਤਾ ਹੈ ਆਨਲਾਈਨ FIR ਦੇ ਕੇ ਮੈਨੂੰ 6 ਮਹੀਨੇ ਦੀ ਉਹਨੇ ਮੈਨੂੰ ਜੇਲ੍ਹ ਕਟਾਉਣੀ ਆ ਤੇ ਜ਼ਮਾਨਤ ਵੀ ਮੇਰੀ ਲੈਣੀ ਨਹੀਂ ਆ। ਤੇ ਭੈਣ, ਤੂੰ ਆਪਣਾ ਕੰਮ ਕੀਤਾ ਕਿ ਨਹੀਂ ਕੀਤਾ, ਉਹ ਤੂੰ ਪਤਾ ਨਹੀਂ ਕਿੱਥੇ ਦੁਬਕ ਕੇ ਬੈਠ ਗਈ। ਪਰ ਮੈਂ ਜੋ ਤੂੰ ਕਰ ਰਹੀ ਆ ਨਾ, ਤੂੰ ਅਸ਼ਲੀਲਤਾ ਨੂੰ ਪ੍ਰਮੋਟ ਕਰਾਉਣਾ ਚਾਹੁੰਦੀ ਆ। ਤੂੰ ਪੰਜਾਬ ਦੇ ਬਾਰੇ ਬਹੁਤ ਜ਼ਿਆਦਾ ਸੋਚਦੀ ਆ। ਭਗਵੰਤ ਮਾਨ ਸਰ ਨੂੰ ਮੈਂ ਵੀ ਦਿਖਾਇਆ ਹੈ ਬਹੁਤ ਕੁਝ ਕਿ ਬਈ ਕੀ ਕੁਝ ਹੋਇਆ, ਠੀਕ ਹੈ ਨਾ? ਤੇਰਾ ਕਹਿਣਾ ਹੈ ਕਿ ਭੈਣਾਂ ਇੱਦਾਂ ਹੀ ਇੱਦਾਂ ਦਾ ਕੰਮ ਕਰਨ ਜਿੱਦਾਂ ਕਿ ਤੇਰੀ ਭੈਣ ਨੇ ਕੀਤਾ, ਕਰਕੇ ਦਿਖਾਇਆ। ਤੇ ਬਾਕੀ ਕੋਈ ਗੱਲ ਨਹੀਂ, ਤੂੰ ਆਪਣਾ ਕੰਮ ਕਰ, ਮੈਂ ਕਰ ਰਹੀ ਹਾਂ ਆਪਣਾ ਕੰਮ। ਤੇ ਬਾਕੀ ਮੇਰੀ ਸਿੱਖ ਜਥੇਬੰਦੀ ਤੇ ਮੇਰੀ ਕ੍ਰਿਸਚਨ ਜਥੇਬੰਦੀ ਦੋਨਾਂ ਨਾਲ ਗੱਲਬਾਤ ਚੱਲ ਰਹੀ ਆ ਔਰ ਮੈਨੂੰ ਪੂਰਾ ਵਿਸ਼ਵਾਸ ਆ ਤੈਨੂੰ ਨੱਥ ਜ਼ਰੂਰ ਪਊਗੀ। ਕੰਪਲੇਂਟਸ ਦਿੱਤੀਆਂ ਗਈਆਂ ਹੈ, ਸਭ ਕੁਝ ਹੋਊਗਾ। ਇੰਸਟਾਗ੍ਰਾਮ, ਫੇਸਬੁੱਕ ਦੇ ਵਿੱਚ, YouTube ਦੇ ਵਿੱਚ ਜੇ ਤੇਰੇ ਵਰਗੀਆਂ ਗੰਦ ਪ੍ਰਮੋਸ਼ਨ ਕਰਨਗੀਆਂ ਨਾ, ਤਾਂ ਇਹ ਮੈਂ ਹੋਣ ਨਹੀਂ ਦੇਣਾ। ਤੂੰ ਆਪਣਾ ਕੰਮ ਕਰ, ਮੈਂ ਆਪਣਾ ਕੰਮ ਕਰਨਾ ਹੈ। ਜਿੰਨਾ ਮਰਜ਼ੀ ਤੂੰ ਮੇਰੇ ਬਾਣੇ ਬਾਰੇ, ਮੇਰੀ ਸਰੂਪ ਬਾਰੇ ਬੋਲੇਂਗੀ, ਓਨਾ ਤੂੰ ਬੋਲ, ਤੂੰ ਪ੍ਰੂਫ ਕਰ ਸਕਣਾ ਨਹੀਂ ਆ। ਹੈਸ਼ਟੈਗ ਪਾ ਕੇ sexual relationship with Pastor Ankur Narula ਤੂੰ ਲਿਖਿਆ ਹੈ, ਬਹੁਤ ਵਧੀਆ ਕੰਮ ਕੀਤਾ। ਹੁਣ ਇਸ ਚੀਜ਼ ਨੂੰ ਪ੍ਰੂਫ ਤੈਨੂੰ ਕਰਨਾ ਪੈਣਾ ਮੇਰੀ ਭੈਣ। ਇਸ ਕਰਕੇ ਤਿਆਰੀਆਂ ਚੰਗੀ ਤਰ੍ਹਾਂ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।